ਆਦੇਸ ਇਹ ਕਿ ਉਹ ਮੁੱਖ ਮੰਤਰੀ ਪੰਜਾਬ ਨੇ ਕੀ ਲਿਆ ਉਹ ਵੱਜ ਸਾਹਿਬ ਤੋਂ ਪੁੱਛੋ ਮੈਨੂੰ ਕਿ ਪੁੱਛੋ ਬੋਲਿਆ ਤਾਂ ਆ ਸੀ ਵਾਦੇ ਦੇਨੇ ਕੀਤੇ ਸੀ ਕਿਉਂਕਿ ਸਖੀ ਅੰਤੂ ਉਹ ਹਰ ਦਿਨੇ ਸ਼ਰਾਬ ਪੀ ਲੈਂਦਾ ਹੈ ਅੱਜ ਵੀ ਕੱਲ ਕਿਤੇ ਫਰਦਾਨੀ ਗੱਤੀ ਗੱਤੀਆ ਸ਼ਰਾਬ ਦਾ ਹੁਣ ਜਿਹੜਾ ਗੱਤੀਆ ਸ਼ਰਾਬ ਦਾ ਦਿਨੇ ਮੁੱਖ ਮੰਤਰੀ ਸ਼ਰਾਬ ਪੀਏ ਉਹਨੂੰ ਕੋਈ ਫਿਕਰ ਨਹੀਂ ਤੁਸੀਂ ਜਿਉਂਦੇ ਹੋ ਮਰਦੇ ਹੋ ਉਹਨੂੰ ਕੋਈ ਫਿਕਰ ਨਹੀਂ اچھا ਮੈਂ ਤਾਂ ਹੀ ਕਹਿਣਾ ਹੈ ਉਹ ਕੇਜਰੀਵਾਲ ਕਿੱਥੇ ਆ ਜਿਹਦੇ ਕਹਿੰਦਾ ਹੁੰਦਾ ਸੀ ਕਿਹਾੜੂ ਦੇ ਕੰਨਾਂ ਲਿਖਿਆ ਸੀ ਇੱਕ ਮੌਕਾ ਦੇ ਉਹ ਕੇਜਰੀਵਾਲ ਨੂੰ ਸਾਡਾ ਸੱਚਾ ਤੁਸੀਂ ਸਾਡੇ ਕੋਲ ਖੜੇ ਹੋ ਜੀ ਆ ਬਾਬਾ ਜੀ ਦੀਆਂ ਵੱਡੇ ਬਾਦ ਸਾਹਿਬ ਜੀ ਸਰਕਾਰਾਂ ਨੇ ਸਕੂਲ ਦੇ ਪਹਿਲੀ ਜਿਹੜੀ ਜ਼ਮੀਨ ਸੀ ਪੱਕੀ ਹੋਈ ਸੀ ਸਾਡੀ ਜਿੰਨੇ ਕੰਮ ਸਾਡੇ ਏਰੀਆ ਦੇ ਉਨਾ ਦੇ ਮੌਕੇ ਹੀ ਨੂੰ ਅਸੀਂ ਸੜਿਆ ਆਪਣੇ ਸਰਕਾਰ ਚ ਆਨੇ ਅਸੀਂ ਬੇਨਤੀ ਇਹ ਕਰਨੇ ਕਿ ਸਾਡਾ ਜਿਹੜਾ ਚਿੱਠੀ ਲੰਦਾ ਇੱਕ ਹੀ ਪਸਨਾੜਿਆ ਤੁਹਾਡਾ ਕੁਝ ਜਿਹੜੀ ਰਜਿਸਟਰੀ ਹੋ ਗਈ ਸੀ ਬਾਕੀ ਰਹਿ ਗਈ ਜੇਈ ਗਲਤੀ ਸੀਗੀ ਤੇ ਦੂਜੀ ਕਾਂਗਰਸ ਪਾਰਟੀ ਨੇ ਉਲਟ ਪਲ ਕਰਕੇ ਸਾਡੇ ਸਾਡੀਆਂ ਗਰਦੋਰੀਆਂ ਵਿੱਚ ਟੋੜ ਦਿੱਤੀ ਜਿਹੜੀ ਹੁਣ ਸਾਡੇ ਨਾਮ ਤੇ ਗਰਦੋਰੀਆਂ ਵਿੱਚ ਆਈ ਅਸੀਂ ਇਹ ਚੋਣ ਹੈ ਜੀ ਆਪ ਜੀ ਦੀ ਸਰਕਾਰ ਆ ਰਹੀ ਹੈ ਇਹ ਇਹ ਸਾਡੇ ਨੇ ਮਿਹਰਬਾਨੀ ਕੀਤੀ ਜਾਵੇ ਅਸੀਂ ਉਸ ਜਿਹੜੀ ਸਾਡੀ ਮਾਨਕੀ ਤੇ ਆਏ ਉਹਦੇ ਅਸੀਂ ਵੇਖਿਓ ਜੀ ਆਹ ਜਿਹੜਾ ਹਾਲਾਤ ਨੇ ਸਾਡੇ ਅਸੀਂ ਤਾਂ ਕਹਿੰਦੇ ਜੀ ਸਾਨੂੰ ਜਿਵੇਂ ਮਰਜ਼ੀ ਸਾਨੂੰ ਦਾਣ ਟੀਵੇ ਮੈਂ ਸਭ ਨੂੰ ਇਕੱਲਾਂ ਉਹਨੂੰ ਪਤਾ ਮੈਨੂੰ ਜਵਾਨ ਕਰਨਾ ਪੱਟੇ ਪੈਲੀ ਕੈਬਨ ਦੇ ਸਰਪਰਮ কত ਦਿਨਾਂ ਦਾ ਕੱਲੇ ਥੋੜੀ ਮੈਂ ਸਾਰੇ ਪਾਉਡਰ ਪੱਕੀ ਦੀ ਆਈ ਇਸ ਵਸੇ ਠੀਕ ਆ ਪੱਕੀ ਕਰ ਦੋ બીજી ਗੱਲ ਇੱਕ ਸਾਰਾ ਟੈਕਨੋਲੋਜੀ ਜਿੱਨੇ ਤਰੇ ਜੋ ਬੀਤੇ ਨੂੰ ਪੱਕੇ ਸੀਮੰਟ ਦੇ ਬੰਦ ਹੋ ਗਏ ਕੁਝ ਮਹੀਨੇ ਸਟील ਪਾ ਕੇ ਨਾ ਕਿ ਟੁੱਟ ਨਾ ਲੇਕਿਨ 50000 ਰੁਪਏ ਲੱਗਣਾ ਪਰ ਐਕਟੀ ਹੋਰ ਕਰ ਦਿੰਦਾ ਤੋਂ ਆ ਜ਼ਰੂਰੀ ਹੈ ਤੇ ਹੋਰ ਕੋਈ ਹੁਣੀ ਤੁਹਾਨੂੰ ਕੋਈ ਦੀ ਲੋੜ ਹੈ ਉਹ ਦੱਸੋ ਨਹੀਂ ਇਕੱਠਾ ਮੈਂ ਅਪਰ ਬੇਲੇ ਵੀ ਦੇ ਦਿੱਤੇ ਇਕੱਠਾ ਭੇਜ ਜੀ ਅੱਜ ਉਹ ਨਹੀਂ ਛੋਟੀ ਲੇਟ ਵੱਡੀ ਲੇਟ ਉਹ ਜਿਹੜਾ ਲੇਟ ਜੀ ਉਹ ਆ ਦਾ ਬਾਈਕ ਰੋਡ ਵਾਲੀ ਗੱਲ ਆਣੀ ਉਹ ਤੋਂ ਤਾਂ ਸਿੱਧਾ ਜੀ ਪਾਉਣਾ ਉਹਦੀ ਕਹਿੰਦੇ ਨੀ ਕਾਮਨ ਤੋਂ ਲੈਣਾ ਮੈਨੂੰ ਅੱਜ ਹੀ ਫਸਲੇ ਦੱਸਿਆ ਹੈ ਕਿ ਕੋਈ 20000 ਰੁਪਏ ਦਾ ਪੈਸਾ ਜਨਾ ਆਇਆ ਹੈ ਜਾਨਾ ਆਪਣੇ ਖਾਤੇਆਂ ਦੇ ਲੈ ਕੇ ਡੈਪ ਕਰਕੇ ਉਹ ਆਇਆ ਜੀ ਪਾਟੀਆਂ ਬਨਵਾਇਆ ਕਿੰਨੀ ਜੀ ਸਾਰਾ ਜੋ ਅਸੀਂ ਕੀ ਕਰਾਂਗੇ ਜੋ ਸਰਕਾਰ ਬਣੇ ਨਾਮ ਉਹ ਵਿਜੀਲ ਦਾ ਪਰਚਾ ਦੇ ਕੇ ਉਹ ਪੈਸਾ ਵਾਪਸ ਉਹਨੂੰ ਕਢਾਵਾਂਗੇ ਉਹਨਾਂ ਨੇ ਜੇ ਆਪਣੇ ਬੰਦਿਆਂ ਦੇ ਜਿਹਦੀ ਜ਼ਮੀਨ ਨਹੀਂ ਹੁੰਦੀ ਸੀ ਉਹਨਾਂ ਦੇ ਨਾਂ ਦੇ ਕਢਾ ਲਈਆਂ ਕਿੰਨੇ ਦਾ ਮਤਲਬ ਪਾ ਤੇ ਪੈਸੇ ਉਹ ਆਪਣੇ ਉਹ ਸਾਰੇ ਪੱਤਿਆਂ ਨੂੰ ਸਾਰੇ ਕੱਢ ਕੇ ਵਾਪਸ ਦੇਵਾਂਗੇ ਫਾਜ਼ਿਲ ਕਾਬ ਤੇ ਲੈ ਕੇ ਜਲਾਨਾ ਬਾਤ ਰੂਟ ਸਾਹ ਦੇ ਰੂਟ ਕੋ ਪਹੁੰਚੀ ਬਹੁਤ ਬਹੁਤ ਜ਼ਿਆਦਾ ਨੁਕਸਾਨ ਬਹੁਤ ਜ਼ਿਆਦਾ ਨੁਕਸਾਨ ਇਹਦਾ ਵੱਡਾ ਕਾਰਨ ਹੈ ਜਿਹਦਾ ਉਹ ਮਾਧੂਪੁਰ ਦਾ ਡੈਮ ਬਣਿਆ ਆਪਣਾ ਮੈਨੂੰ ਹੁਣੇ ਕਿਸੇ ਅਫਸਰ ਨੇ ਦੱਸਿਆ ਕਿ 6 ਮਹੀਨੇ ਪਹਿਲੇ ਅਫਸਰ ਨੇ ਲਿਖ ਕੇ ਦਿੱਤਾ ਸੀ ਕਿ ਜੇ ਡੈਮ ਕਮਜ਼ੋਰ ਹੋ ਗਿਆ ਪੈਸਾ ਦਿਓ ਤਕੜੇ ਕਰਵਾ ਲੇ ਪਰ ਭਗਵਾਨ ਤੁਮਨ ਸਰਕਾਰ ਨੇ 1 ਰੁਪਿਆ ਨਹੀਂ ਦਿੱਤਾ ਤੇ ਅੱਜ ਉਹ ਸਾਰਾ ਟੁੱਟ ਗਿਆ ਉਹਦੇ ਕਰਕੇ ਸਾਰਾ ਪਾਣੀ ਡੈਮ ਦਾ ਇੱਥੇ ਆ ਗਿਆ ਦੇਖੋ ਅੱਜ ਜਿਹੜੇ ਫਲੱਡ ਆਇਆ ਪੰਜਾਬ ਸ ਮੈਂ ਕਹਿੰਦਾ ਇਹਦਾ ਦੋਸ਼ੀ ਆ ਮੁੱਖ ਮੰਤਰੀ ਨਲਾਇਕੀ ਇਹਨਾਂ ਦੀ ਹੈ ਵੱਡੇ ਪਾਦਲ ਸਾਹਿਬ 4 ਮਹੀਨੇ ਪਹਿਲੇ ਸਰਸਤਾ ਨਾਲ ਮੀਟਿੰਗ ਕਰਕੇ ਸਾਰਾ ਪੈਸਾ ਡਰੇਨੇਜ ਡਿਪਾਰਟਮੈਂਟ ਨੂੰ ਸੰਭ ਦੇ ਦਿੰਦੇ ਸੀ ਪੱਕੇ ਬੰਦ ਕਰ ਦਿਓ ਇਹਦੇ ਇੱਕ ਆਪਣਾ ਮਹਿਰਾ ਦੇ ਵਿੱਚੋਂ ਕਟਨੀਆ ਮਿੱਟੀ ਉਹ ਕਢਾ ਦਿਓ ਸੋ ਦੈਟ ਪਾਣੀ ਕੱਪਦਾ ਰਹਿ ਸਕੀ। ਇਹਨਾਂ ਨੇ ਝਾੜੂ ਜਿਹੜੇ ਇਹ 4 ਸਾਲ ਜਿਹੜੀ ਮੀਟਿੰਗ ਦਿੱਤੀ ਜੇ ਕਿਰਪਿਆ ਨੇ ਜੀ ਇਹਨੂੰ ਸਾਰਾ ਨੁਕਸਾਨ ਹੋ ਗਿਆ। ਇਹ ਕੋਈ ਨਲਾਇਕੀ ਆ ਪਾਪ ਹੈ। ਹੱਕ ਦਾ ਖਾਫ ਕੀਤਾ ਹੈ ਭਗਵੰਤ ਜੀ ਮਾਨ ਨੇ ਸੰਘਾਰ ਨੇ ਮਾਨ ਸਾਹਿਬ ਤੁਸੀਂ ਮਨੋਰ ਨੋਟਰੀ ਕੀ ਤੋਂ ਸ਼ੁਰੂ ਕੀਤਾ ਲੋਕਾਂ ਦੀ ਆਵਾਜ਼ ਤੋਂ ਆਪਣੇ ਰੋਪਣੇ ਕੋਸ਼ਿਸ਼ ਕਰਦੇ ਵਸਣ ਕਰਨ ਦੀ ਹੋ ਜਿਵੇਂ ਸਾਰੇ ਜਗਤ ਦੇ ਦੇਖੋ ਆ ਸਾਡਾ ਫਰਕ ਹੈ ਸਾਡਾ ਪਰਿਵਾਰ ਹੈ ਬਾਦਲ ਸਾਹਿਬ ਵੱਡੇ ਬਾਦਲ ਸਾਹਿਬ ਕੀ ਕਰਦੇ ਐਵੇਂ ਕਰਦੇ ਹੁੰਦੇ ਸੀ ਭਾਈ ਆਪਾਂ ਵੀ ਉਹੀ ਉਹਨਾਂ ਦੇ ਦਸੇ ਕਦਮਾਂ ਤੇ ਚੱਲ ਰਹੇ ਹਾਂ ਤੇ ਜਿੱਥੋਂ ਤੱਕ ਅਸੀਂ ਕਰ ਸਕਦੇ ਅਸੀਂ ਜ਼ਰੂਰ ਹਰ ਕਿਸਮ ਦੀ ਮੈਂ ਆਪਣੇ ਪਾਰਟੀ ਵਰਕਰਾਂ ਦੀ ਰੋਗੀ ਨਹੀਂ ਆਈ ਮੈਂ ਕਿ ਜੋ ਕਿਸੇ ਲੋੜ ਹੈ ਕਿਸੇ ਨੂੰ ਆਪਣੇ ਵਰਕਰ ਦੀ ਹੋ ਮੈਂ ਤਾਂ ਜਦੋਂ ਪਾਣੀ ਥੱਲੇ ਚਲਾ ਗਿਆ ਕਿ ਤੁਹਾਨੂੰ ਅਸੀਂ ਤੇ ਬੰਦ ਬੰਨੇ ਹੋਏ ਅਸੀਂ ਟਰੈਕਟਰ ਵੀ ਭੇਜਾਂਗੇ ਹੋਕਲੇ ਨਾਲ ਵੀ ਭੇਜਾਂਗੇ ਤੁਹਾਡੇ ਕੋਲੇ ਤੁਹਾਡੇ ਆਪਾਂ ਥੋੜਾ ਥੋੜਾ ਬੰਨ ਆਪਾਂ ਚੰਗੀ ਦਾ ਗੋਮਣ ਪਾਉਂਦੇ ਸੀ ਬੱਤੀਆਂ ਗੱਲ ਵੀ ਪੱਟੀਆਂ ਮੁਰਗੀਆਂ ਦੀ ਗੱਲ ਕਰ ਰਹੀ ਸੀ ਮਾਨ ਸਾਹਿਬ ਤੇ ਕੱਲ ਤੁਹਾਡੇ ਵੱਲੋਂ ਕੁਐਸਚਨ ਪੁੱਛਿਆ ਗਿਆ ਜਦੋਂ ਪੱਤਰਕਾਰਾਂ ਨੇ ਉਹ ਕਹਿੰਦੇ ਜੀ ਸਾਹਿਬ ਨੂੰ ਪੁੱਛੋ ਯਾਰ ਮੈਂ ਪਤਾ ਨਹੀਂ ਮੜਾ ਜਿੱਥੇ ਬਿਲਕੁਲ ਨਹੀਂ ਦੇਖਿਆ ਇੱਥੇ ਖੇਤ ਨਲਾਇਕ ਤੇ ਮੈਂ ਕਹਿੰਦਾ ਮਲੰਗ ਮੁੱਖ ਮੰਤਰੀ ਦੇ ਬਾਰੇ ਕੁਝ ਨਹੀਂ ਕਹਿਣਾ ਬੱਦੇ ਸਾਹਿਬ ਇਸੀ ਨਾਲ ਅਗਲੀ ਕੁਐਸਚਨ ਹੈ ਤੁਹਾਡੇ ਸਿਰ ਕਿਉਂ ਪਾਂਡਾ ਬੋਰਡ ਤੇ ਪੈਣਾ ਕਿ ਤੁਸੀਂ ਆਮਣਾ ਸਾਰਾ ਜੀ ਤੁਹਾਡੇ ਸਿਰ ਕਿਉਂ ਮੁਕਤ ਮੰਤਰੀ ਪੰਜਾਬ ਨੇ ਕੀ ਇਹ ਵਾਜਬ ਸਾਹਿਬ ਤੋਂ ਪੁੱਛੋ ਮੈਨੂੰ ਕਿਉਂ ਪੁੱਛੋ ਬੋਲਿਆ ਤਾਂ ਆ ਸੀ ਵਾਦੇ ਤਾਂ ਇਹਨੇ ਕੀਤੇ ਸੀ ਕਿਉਂਕਿ ਸਖੀ ਜਾਂਦਾ ਅੱਜ ਦਿਨੇ ਸ਼ਰਾਬ ਪੀ ਲੈਂਦਾ ਅੱਜ ਵੀ ਕੱਲ ਕਿਤੇ ਖਲਦਾ ਸੀ ਧੱਕੇ ਧੱਕਿਆ ਸ਼ਰਾਬ ਦਾ ਹੁਣ ਜਿਹੜਾ ਧੱਕਿਆ ਸ਼ਰਾਬ ਦਾ ਦਿਨੇ ਮੁੱਖ ਮੰਤਰੀ ਸ਼ਰਾਬ ਪੀਏ ਉਹਨੂੰ ਕੋਈ ਫਿਕਰ ਨਹੀਂ ਤੁਸੀਂ ਜਿਉਂਦੇ ਹੋ ਮਰਦੇ ਹੁਣ ਕੋਈ ਫਿਕਰ ਨਹੀਂ ਉਹਨਾਂ ਨੂੰ ਸੋਚੀ ਬਾਰੇ ਯਾਦ ਆਉਂਦਾ ਹੈ ਅੱਛਾ ਮੈਂ ਤਾਂ ਉਹ ਹੀ ਕਹਿੰਦਾ ਹੁਣ ਕੇਜਰੀਵਾਲ ਕਿੱਥੇ ਆ ਜਿਹਦੇ ਕਹਿੰਦਾ ਹੁੰਦਾ ਸੀ ਕਿਹਾੜੂ ਦੇ ਕੰਧਾਂ ਲਿਖਿਆ ਸੀ ਇੱਕ ਮੌਕੇ ਤੇ ਉਹ ਕੇਜਰੀਵਾਲ ਨੂੰ ਕਿੱਥੇ ਹੈ ਬਾਜੀ ਸਾਹਿਬ ਪੈਸੇ ਲੁੱਟਣ ਵਾਸਤੇ ਤਾਂ ਪਹਿਲੇ ਆ ਜਾਂਦੇ ਹੈ ਲੋਕਾਂ ਦਾ ਸਾਥ ਦੇਣ ਵਾਸਤੇ ਕਿਉਂ ਨਹੀਂ ਹੁੰਦੇ ਜਿਹੜੇ ਨਾਲ ਜਿਹੜੀਆਂ ਪਹਿਲੀਆਂ ਪੱਤੀਆਂ ਕਿੱਥੇ ਗਿਆ ਸੀ ਅੱਜ ਵੀ ਬਾਬੋ ਸਾਹਿਬ ਨੂੰ ਯਾਦ ਕੀਤਾ ਜਾ ਰਿਹਾ ਹੈ ਕਿ ਇਹ ਕੜੀਆਂ ਫਿਰ ਪੱਤੇ ਹੋਣੀਆਂ ਸੱਤ ਪਹਿਲੀ ਕੈਬਨਟ ਮੀਟਿੰਗ ਤੇ ਸਰਕਾਰ ਬਣਾ ਦਿਓ ਮੈਂ ਤੁਹਾਨੂੰ ਸਹੀ ਦੱਸਾਂ ਪੰਜਾਬ ਬਚੂਗਾ ਤਾਂ ਭੱਜੂਗਾ ਜੀ ਆਪਾਂ ਖੇਤਰੀ ਪਾਰਟੀ ਕਾਲੀਨਗਰ ਨੂੰ ਲੈ ਕੇ ਆਉਗੇ ਨਹੀਂ ਤਾਂ ਕੋਈ ਆ ਦਿੱਲੀ ਵਾਲੇ ਕੋਈ ਬਾਹ ਫੜਨ ਵਾਲੇ ਨਹੀਂ ਸਾਡੀ ਜੀ ਸਾਨੂੰ ਇਹ ਦਾਣ ਵੇਚ ਦੇ ਕੇ ਜਾਓ ਪੱਕਾ ਮੈਂ ਨਹੀਂ ਗਾਰੰਟੀ ਹੈ ਤੁਸੀਂ ਮੈਂ ਦੇ ਦੇਣਾ ਗਰੀਬ ਬੰਦਾ